ਜੀ, ਗੁੱਡ ਮਾਰਨਿੰਗ। ਤਾਂ ਅੱਜ ਆਪਾਂ ਬਣਾਵਾਂਗੇ, ਦੇਖੋ, ਕੜ੍ਹੀ ਜੋ ਕੜਕੜ ਕੇ ਬਣਦੀ ਹੈ। ਤੇ ਕੜ੍ਹੀ ਲਈ ਆਪਾਂ ਬੇਸਨ ਘੋਲ ਲਿਆ ਹੈ, ਇਹਦੇ ਵਿੱਚ ਆਪਾਂ ਦਹੀਂ ਪਾਇਆ ਆ, ਹਰੀ ਮਿਰਚ ਪਾਈ ਆ ਔਰ ਨਮਕ ਪਾਇਆ। ਤਾਂ ਇਹਨੂੰ ਆਪਾਂ 1 ਘੰਟੇ ਤੱਕ ਰੱਖਿਆ ਸੀਗਾ। ਤੇ ਦੇਖੋ, ਅੱਛੀ ਤਰ੍ਹਾਂ ਹੋ ਚੁੱਕਿਆ ਸਾਡਾ ਬੇਸਨ ਤੇ ਥੋੜ੍ਹਾ ਦਹੀਂ ਦਾ ਹੋਇਆ, ਉਹਨੂੰ ਵੀ ਆਪਾਂ ਫੈਂਟ ਲੈਂਦੇ ਚੰਗੀ ਤਰ੍ਹਾਂ। ਸੋ ਦੇਖੋ, ਸਾਡਾ ਬੇਸਨ ਤਿਆਰ ਆ ਕੜ੍ਹੀ ਬਣਨ ਲਈ। ਤੇ ਹੁਣ ਆਪਾਂ ਬਣਾਉਂਦੇ ਆ, ਕਿਵੇਂ ਬਣਾਵਾਂਗੇ ਕੜ੍ਹੀ ਦੇਖੋ। ਇੱਧਰ ਸਾਡਾ ਤੇਲ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਖੜੇ ਮਸਾਲੇ। ਤੇ ਆਪਾਂ ਧਨੀਆ ਲਿਆ ਆ, ਇਹਨੂੰ ਹੱਥ ਦੇ ਨਾਲ ਥੋੜ੍ਹਾ ਰਗੜ ਲਿਆ ਆ ਤੇ ਇਹਨੂੰ ਪਾਵਾਂਗੇ ਆਪਾਂ ਆਇਲ 'ਚ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਇਹਨਾਂ ਨਾਲ ਨਾ ਬਹੁਤ ਹੀ ਅੱਛੀ ਖੁਸ਼ਬੂ ਆਉਂਦੀ ਹੈ। ਤੁਸੀਂ ਆਪਣਾ ਕੜੀ ਪੱਤਾ ਵੀ ਪਾ ਸਕਦੇ ਹੋ ਤੇ ਮੈਂ ਉਹ ਤੜਕੇ 'ਚ ਬਾਅਦ ਵਿੱਚ ਪਾਵਾਂਗੀ, ਐਂਡ 'ਚ ਉਹ। ਤੇ ਹੁਣ ਆਪਾਂ ਪਾਵਾਂਗੇ ਪਿਆਜ਼। ਖੁਸ਼ਬੂ ਬਹੁਤ ਹੀ ਅੱਛੀ ਆਉਂਦੀ ਹੈ ਖੜੇ ਮਸਾਲੇ ਦਾ ਪਾਉਣ ਨਾਲ। ਸੋ ਦੇਖੋ, ਪਿਆਜ਼ ਥੋੜ੍ਹਾ ਥੋੜ੍ਹਾ ਹੋ ਗਿਆ ਹੈ ਤੇ ਹੁਣ ਆਪਾਂ ਪਾਵਾਂਗੇ ਬਿਨਾਂ ਕਸੂਰ ਵਾਲੀ ਕਸੂਰੀ ਮੇਥੀ। ਤੇ ਇਹ ਕੜ੍ਹੀ ਦੀ ਜਾਨ ਹੁੰਦੀ ਆ, ਕਿਉਂਕਿ ਇਹਦੇ ਬਿਨਾਂ ਕੜ੍ਹੀ 'ਚ ਖਾਣ ਦਾ ਕੋਈ ਮਜ਼ਾ ਨਹੀਂ ਆਉਂਦਾ। ਇਹਦੇ ਨਾਲ ਬਹੁਤ ਹੀ ਅੱਛੀ ਖੁਸ਼ਬੂ ਆਉਂਦੀ ਆ ਔਰ ਬਹੁਤ ਹੀ ਟੇਸਟ ਹੁੰਦਾ ਇਹਦੇ ਨਾਲ, ਮੇਥੀ ਦੇ ਨਾਲ। ਔਰ ਮੇਥੀ ਖਾਣੀ ਵੀ ਬਹੁਤ ਵਧੀਆ ਹੁੰਦੀ ਆ ਆਪਣੀ ਸਿਹਤ ਲਈ। ਸੋ ਮੇਥੀ ਜ਼ਰੂਰ ਕੜ੍ਹੀ ਵਿੱਚ ਪਾਇਆ ਕਰੋ ਤਾਂ ਕਿਉਂਕਿ ਮੇਥੀ ਦੇ ਬਿਨਾਂ ਕੜ੍ਹੀ ਬਿਲਕੁਲ ਅਧੂਰੀ ਆ। ਤੇ ਹੁਣ ਆਪਾਂ ਪਾਵਾਂਗੇ ਲਸਣ। ਲਸਣ ਮੈਂ ਸਾਬਤਾ ਹੀ ਪਾਉਂਗੀ, ਕਿਉਂਕਿ ਸਾਬਤਾ ਲਸਣ ਪਾਉਣ ਨਾਲ ਮੈਨੂੰ ਵਧੀਆ ਟੇਸਟ ਆਉਂਦਾ ਤੇ ਮੈਨੂੰ ਬਹੁਤ ਵਧੀਆ ਲੱਗਦਾ ਇੱਦਾਂ ਪਾਇਆ। ਸੋ ਤੜਕਾ ਸਾਡਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਮੇਥੀ ਨਾਲ, ਖੜੇ ਮਸਾਲਿਆਂ ਨਾਲ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਨਮਕ। ਨਮਕ ਥੋੜ੍ਹਾ ਹੀ ਪਾਵਾਂਗੇ ਕਿਉਂਕਿ ਬੇਸਨ ਦੇ ਵਿੱਚ ਵੀ ਪਾਇਆ ਹੋਇਆ ਆ। ਤੇ ਲਾਲ ਮਿਰਚ ਪਾਊਡਰ, ਹਲਦੀ ਔਰ ਗਰਮ ਮਸਾਲਾ ਥੋੜ੍ਹਾ ਹੀ ਪਾਵਾਂਗੇ। ਲਾਸਟ ਤੇ ਵੀ ਆਪਾਂ ਪਾਵਾਂਗੇ ਬਣਨ ਤੋਂ ਬਾਅਦ ਥੋੜ੍ਹਾ। ਸੋ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਓ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਨ, ਜੋ ਕਿ ਆਪਾਂ ਦਹੀਂ ਦੇ ਵਿੱਚ ਮਿਕਸ ਕੀਤਾ ਹੋਇਆ ਆ, ਘੋਲਿਆ ਹੋਇਆ ਆ। ਸਾਡਾ ਬੇਸਨ ਸੀ ਡੋਂਗੇ 'ਚ, ਉਸ ਤੋਂ ਡਬਲ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਦੇਖੋ, ਕਿਉਂਕਿ ਇਹ ਫੁੱਲ ਜਾਂਦੀ ਆ ਕੜ੍ਹੀ, ਤੇ ਇਸ ਲਈ ਪਾਣੀ ਥੋੜ੍ਹਾ ਜ਼ਿਆਦਾ ਹੀ ਪਾਉਣਾ ਚਾਹੀਦਾ ਆ। ਤੇ ਹੁਣ ਆਪਾਂ ਇਸ ਨੂੰ ਕਾੜ ਕਾੜ ਕੇ ਬਣਾਵਾਂਗੇ ਕੜ੍ਹੀ। ਤੇ ਇਸ ਨੂੰ ਆਪਾਂ 1 ਘੰਟਾ, ਪੌਣਾ ਘੰਟਾ ਤਾਂ ਜ਼ਰੂਰ ਪਕਾਵਾਂਗੇ, ਕਿਉਂਕਿ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ ਤੇ ਇਹਨੂੰ ਜਿੰਨਾ ਆਪਾਂ ਸੇਕ ਲਗਾਵਾਂਗੇ, ਉਨਾ ਹੀ ਜ਼ਿਆਦਾ ਵਧੀਆ ਹੁੰਦੀ ਹੈ। ਇਸ ਲਈ ਤਾਂ ਇਹਨੂੰ ਕਹਿੰਦੇ ਆ ਕਿ ਕਾੜ ਕਾੜ ਕੇ ਬਣਾਉਣੀ ਚਾਹੀਦੀ ਹੈ ਕੜ੍ਹੀ। ਤੇ ਚਲੋ ਫਿਰ ਮਿਲਦੇ ਆ ਆਪਾਂ ਅੱਧੇ ਘੰਟੇ ਬਾਅਦ। ਸੋ ਗਾਇਜ਼, ਸਾਡੀ ਕੜ੍ਹੀ ਬਣਨੇ ਵਾਲੀ ਆ ਤੇ ਤਦ ਤੱਕ ਆਪਾਂ ਬਣਾ ਲੈਂਦੇ ਆ ਪਕੌੜੇ। ਇੱਦਾਂ ਸਾਡੇ ਪਕੌੜੇ ਬਣਦੇ ਪਏ ਆ ਤੇ ਇਹਨੂੰ ਆਪਾਂ ਪਲਟ ਲੈਂਦੇ ਆ। ਆਪਾਂ ਸਾਰੇ ਪਕੌੜੇ ਬਣਾ ਕੇ ਰੱਖ ਲੈਂਦੇ ਆ। ਸੋ ਗਾਇਜ਼, ਪਕੌੜੇ ਵੀ ਸਾਡੇ ਬਣ ਚੁੱਕੇ ਆ ਸਾਰੇ। ਤੇ ਹੁਣ ਆਪਾਂ ਬਾਹਰ ਤੋਂ ਤੋੜ ਕੇ ਲਿਆਉਂਦੇ ਆ ਕੜ੍ਹੀ ਪੱਤਾ। ਤੇ ਅਸੀਂ ਲਗਾਇਆ ਇੱਧਰ ਬਾਹਰ ਕੜ੍ਹੀ ਪੱਤਾ। ਦੇਖੋ, ਮੈਂ ਇਹਨੂੰ ਕੱਟਦੀ ਰਹਿੰਦੀ ਕਿਉਂਕਿ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਆ। ਤੇ ਹੁਣ ਆਪਾਂ ਥੋੜ੍ਹਾ ਤੋੜ ਲੈਂਦੇ ਹਾਂ ਇਹਨੂੰ। ਤੇ ਦੇਖੋ, ਮੈਂ ਕੜ੍ਹੀ ਪੱਤਾ ਤੋੜ ਲਿਆ ਤੇ ਆਪਾਂ ਹੁਣ ਉੱਪਰ ਛੱਤ ਤੇ ਲਗਾਇਆ ਹੋਇਆ ਹੈ ਧਨੀਆ। ਤੇ ਹੁਣ ਲਿਆਵਾਂਗੇ ਧਨੀਆ ਤੋੜ ਕੇ। ਤੇ ਲਗਾਇਆ ਹੋਇਆ ਹੈ ਧਨੀਆ, ਤੇ ਹੁਣ ਆਪਾਂ ਇਸ ਨੂੰ ਤੋੜ ਲੈਂਦੇ ਹਾਂ। ਤੇ ਫਰੈਸ਼ ਫਰੈਸ਼ ਧਨੀਆ ਆਪਾਂ ਕੜ੍ਹੀ 'ਚ ਪਾਵਾਂਗੇ। ਤੇ ਦੇਖੋ, ਸਾਡੇ ਬਾਹਰ ਕਿਆਰੀ ਤਾਂ ਹੈਗੀ, ਉਹਦੇ ਵਿੱਚ ਲਗਾ ਸਕਦੇ ਹਾਂ ਆਪਾਂ, ਲੇਕਿਨ ਇੱਧਰ ਬਾਹਰ ਡੌਗੀ ਘੁੰਮਦੇ ਆ, ਫਿਰ ਨਾ ਪਤਾ ਨਹੀਂ ਹੁੰਦਾ, ਵਿੱਚ ਦੀ ਨਿਕਲ ਜਾਂਦੇ ਆ। ਇਸ ਕਰਕੇ ਮੈਂ ਛੱਤ ਤੇ ਲਗਾਇਆ ਹੋਇਆ ਆ। ਤੇ ਦੇਖੋ, ਇਸ ਤਰ੍ਹਾਂ ਮੈਂ ਧਨੀਆ ਤੋੜ ਲਿਆ ਹੈ। ਤੇ ਹੁਣ ਆਪਾਂ ਜਾ ਕੇ ਕੜ੍ਹੀ ਨੂੰ ਲਗਾਵਾਂਗੇ ਤੜਕਾ ਔਰ ਨਾਲ ਹੀ ਆਪਾਂ ਪਾਵਾਂਗੇ ਫਰੈਸ਼ ਫਰੈਸ਼ ਧਨੀਆ। ਸੋ ਦੇਖੋ, ਸਾਡੀ ਕੜ੍ਹੀ ਹੋ ਚੁੱਕੀ ਆ ਤੇ ਬਣ ਚੁੱਕੀ ਆ ਤੇ ਇਹਦੇ ਵਿੱਚ ਤੇ ਜਿਹੜੀ ਝੱਗ ਸੀ ਉਹ ਵੀ ਸਾਰੀ ਖਤਮ ਹੋ ਗਈ ਆ ਤੇ ਸਮਝ ਲਓ ਕਿ ਕੜ੍ਹੀ ਬਣ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਕੌੜੇ। ਸੋ ਇਸ ਨੂੰ 10 ਮਿੰਟ ਤੱਕ ਆਪਾਂ ਸੇਕ ਲਗਾ ਲਾਂਗੇ। ਸੋ 10 ਮਿੰਟ ਹੋ ਚੁੱਕੇ ਆ ਤਾਂ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਆ। ਤੇ ਇੱਧਰ ਆਪਾਂ ਲਗਾ ਰਹੇ ਆ ਕੜ੍ਹੀ ਨੂੰ ਤੜਕਾ। ਤੇ ਤੇਲ ਸਾਡਾ ਗਰਮ ਹੋ ਗਿਆ, ਆਪਾਂ ਸਰੋਂ ਦਾ ਤੇਲ ਲਿਆ ਹੈ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ, ਉਸ ਤੋਂ ਬਾਅਦ ਪਾਵਾਂਗੇ ਕੜ੍ਹੀ ਪੱਤਾ, ਵਿੱਚ ਪਾਵਾਂਗੇ ਆਪਾਂ ਦੇਗੀ ਮਿਰਚ। ਤੇ ਇਹ ਇਸ ਤਰ੍ਹਾਂ ਆਪਾਂ ਉੱਤੇ ਤੜਕਾ ਲਗਾਵਾਂਗੇ।
ਸੋ ਦੇਖੋ ਸਾਡੀ ਕੜੀ ਕਿਵੇਂ ਦਾ ਕਲਰ ਲੱਗ ਰਿਹਾ ਹੈ ਤੁਹਾਨੂੰ। ਤੇ ਹੁਣ ਆਪਾਂ ਇਹਦੇ ਉੱਪਰ ਦੀ ਪਾ ਦਾਂਗੇ ਹਰਾ ਧਨੀਆ ਫਰੈਸ਼ ਫਰੈਸ਼, ਜੋ ਕਿ ਮੈਂ ਛੱਤ ਤੋਂ ਲਿਆ ਕੇ ਕੱਟਿਆ ਸੀਗਾ ਧੋ ਕੇ। ਤੇ ਇਹਦੀ ਧਨੀਏ ਦੀ ਖੁਸ਼ਬੂ ਬਹੁਤ ਹੀ ਵਧੀਆ ਹੁੰਦੀ ਹੈ, ਜਿਹੜੇ ਘਰ ਦਾ ਧਨੀਆ ਹੁੰਦਾ। ਸੋ ਇਸ ਕਰਕੇ ਮੈਂ ਲਗਾਇਆ ਹੋਇਆ ਥੋੜਾ। ਤੇ ਚਲੋ ਜੀ, ਸਾਡੀ ਕੜੀ ਰੈਡੀ ਆ। ਤੇ ਤੁਹਾਨੂੰ ਅੱਜ ਦੀ ਰੈਸਪੀ ਮੇਰੀ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਤਾਂ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.